ਸਤਿ ਸ੍ਰੀ ਅਕਾਲ ਦੋਸਤੋ, Sunny Deol ਦੀ ਫਿਲਮ ਬਾਰਡਰ ਨੇ ਸਾਨੂੰ ਲੋਂਗੋਵਾਲਾ ਦੀ ਜੰਗ ਦਿਖਾਈ ਸੀ, ਪਰ ਹੁਣ ਬਾਰਡਰ 2 ਵਿੱਚ ਇੱਕ ਅਜਿਹੇ ਸੂਰਬੀਰ ਦੀ ਕਹਾਣੀ ਆ ਰਹੀ ਹੈ ਜਿਸ ਨੇ ਇਕੱਲਿਆਂ ਹੀ ਆਸਮਾਨ ਵਿੱਚ ਪਾਕਿਸਤਾਨ ਫੌਜ ਦੀ ਨੀਂਦ ਉਡਾ ਦਿੱਤੀ ਸੀ। ਦਿਲਜੀਤ ਦੋਸਾਂਝ ਇਸ ਫਿਲਮ ਵਿੱਚ ਜਿਸ ਸ਼ਖਸ ਦਾ ਕਿਰਦਾਰ ਨਿਭਾ ਰਹੇ ਹਨ, ਉਹ ਕੋਈ ਆਮ ਇਨਸਾਨ ਨਹੀਂ, ਸਗੋਂ ਭਾਰਤੀ ਹਵਾਈ ਸੈਨਾ ਦੇ ਇਤਿਹਾਸ ਦਾ ਉਹ ਚਮਕਦਾ ਸਿਤਾਰਾ ਹਨ ਜਿਨ੍ਹਾਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਉਹ ਨਾਮ ਹੈ ਫਲਾਇੰਗ ਅਫਸਰ ਨਿਰਮਲਜੀਤ ਸਿੰਘ ਸੇਖੋਂ। ਅੱਜ ਦੀ ਵੀਡੀਓ ਵਿੱਚ ਜਾਣਾਂਗੇ ਉਹਨਾਂ ਦੀ ਕੁਰਬਾਨੀ ਦੀ ਪੂਰੀ ਦਾਸਤਾਨ। ਜੇ ਤੁਸੀਂ ਵੀ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਿਰਮਲਜੀਤ ਸਿੰਘ ਸੇਖੋਂ ਦਾ ਜਨਮ 17 ਜੁਲਾਈ 1943 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਈਸੇਵਾਲ ਵਿੱਚ ਹੋਇਆ। ਦੇਸ਼ ਭਗਤੀ ਉਹਨਾਂ ਦੇ ਖੂਨ ਵਿੱਚ ਸੀ, ਕਿਉਂਕਿ ਉਹਨਾਂ ਦੇ ਪਿਤਾ ਤਰਲੋਕ ਸਿੰਘ ਸੇਖੋਂ ਖੁਦ Indian Air Force ਵਿੱਚ ਫਲਾਈਟ ਲੈਫਟੀਨੈਂਟ ਸਨ। 1964 ਵਿੱਚ ਉਹਨਾਂ ਨੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਅੱਧ ਵਿਚਾਲੇ ਛੱਡ ਦਿੱਤੀ, ਕਿਉਂਕਿ ਉਹਨਾਂ ਦੇ ਸੁਪਨਿਆਂ ਵਿੱਚ ਸਿਰਫ ਹਵਾਈ ਜਹਾਜ਼ ਤੇ ਦੇਸ਼ ਦੀ ਸੇਵਾ ਸੀ। ਸੇਖੋਂ ਸਾਹਿਬ ਬਹੁਤ ਹੀ ਮਿਲਣਸਾਰ ਸਨ। ਉਹ ਆਪਣੇ ਹਰ ਸਾਥੀ ਨੂੰ ਭਾਜੀ ਕਹਿ ਕੇ ਬੁਲਾਉਂਦੇ ਸਨ, ਜਿਸ ਕਰਕੇ ਪੂਰੀ ਯੂਨਿਟ ਵਿੱਚ ਉਹਨਾਂ ਦਾ ਨਾਮ ਹੀ ਭਾਜੀ ਪੈ ਗਿਆ। ਉਹ ਅਕਸਰ ਕਹਿੰਦੇ ਸਨ, "ਉਹ ਭਾਜੀ, ਧੂੜਾਂ ਪੱਟ ਦਿਆਂਗੇ।" 14 ਦਸੰਬਰ 1971, ਉਹ ਇਤਿਹਾਸਿਕ ਸਵੇਰ ਜਦੋਂ ਜੰਗ ਆਪਣੇ ਆਖਰੀ ਪੜਾਅ ਤੇ ਸੀ। ਸ਼੍ਰੀਨਗਰ ਦੇ ਏਅਰਫੀਲਡ ਭਾਰਤ ਲਈ ਬਹੁਤ ਮਹੱਤਵਪੂਰਨ ਸਨ। 14 ਦਸੰਬਰ ਦੀ ਸਵੇਰ ਨੂੰ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਪੈ ਰਹੀ ਸੀ। ਪਾਕਿਸਤਾਨੀ ਹਵਾਈ ਸੈਨਾ ਦੇ 6 ਸੇਬਰ ਜੈਟਸ, ਜੋ ਉਸ ਸਮੇਂ ਦੇ ਬਹੁਤ ਹੀ ਆਧੁਨਿਕ ਜਹਾਜ਼ ਮੰਨੇ ਜਾਂਦੇ ਸਨ, ਨੇ ਸ਼੍ਰੀਨਗਰ ਏਅਰਬੇਸ ਤੇ ਬੰਬਾਰੀ ਸ਼ੁਰੂ ਕਰ ਦਿੱਤੀ। ਰਨਵੇ ਤੇ ਬੰਬ ਡਿੱਗ ਰਹੇ ਸਨ। ਧੂੜ ਤੇ ਧੂੰਏਂ ਕਾਰਨ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਅਜਿਹੇ ਵਿੱਚ ਟੇਕ ਆਫ ਕਰਨਾ ਖੁਦਕੁਸ਼ੀ ਦੇ ਬਰਾਬਰ ਸੀ, ਪਰ ਸੇਖੋਂ ਸਾਹਿਬ ਨੇ ਇੱਕ ਸੈਕਿੰਡ ਵੀ ਦੇਰੀ ਨਹੀਂ ਕੀਤੀ। ਨਿਰਮਲਜੀਤ ਸਿੰਘ ਸੇਖੋਂ ਨੇ ਆਪਣੇ ਜੀ ਨੈਟ ਜਹਾਜ਼, ਜਿਸ ਨੂੰ ਸੇਬਰ ਸਲੇਅਰ ਵੀ ਕਿਹਾ ਜਾਂਦਾ ਸੀ, ਨਾਲ ਉਡਾਣ ਭਰੀ। ਆਸਮਾਨ ਵਿੱਚ ਉਹ ਇਕੱਲੇ ਸਨ ਤੇ ਦੁਸ਼ਮਣ ਦੇ 6 ਜਹਾਜ਼, ਪਰ ਸਵਾ ਲੱਖ ਸੇ ਇੱਕ ਲੜਾਊ ਵਾਲੀ ਗੱਲ ਸੱਚ ਕਰ ਦਿਖਾਈ। ਉਹਨਾਂ ਨੇ ਇੱਕ ਪਾਕਿਸਤਾਨੀ ਸੇਬਰ ਜੱਟ ਨੂੰ ਸਿੱਧਾ ਨਿਸ਼ਾਨਾ ਬਣਾ ਕੇ ਤਬਾਹ ਕਰ ਦਿੱਤਾ ਤੇ ਦੂਜੇ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਸੇਖੋਂ ਦੀ ਬਹਾਦਰੀ ਦੇਖ ਕੇ ਪਾਕਿਸਤਾਨੀ ਪਾਇਲਟ ਘਬਰਾ ਗਏ। ਉਹਨਾਂ ਨੇ ਰਣਨੀਤੀ ਬਦਲੀ ਅਤੇ ਸਾਰਿਆਂ ਨੇ ਮਿਲ ਕੇ ਸੇਖੋਂ ਦੇ ਜਹਾਜ਼ ਨੂੰ ਘੇਰ ਲਿਆ। ਲਗਾਤਾਰ ਹਮਲਿਆਂ ਦੇ ਕਾਰਨ ਸੇਖੋਂ ਦੇ ਜਹਾਜ਼ ਨੂੰ ਅੱਗ ਲੱਗ ਗਈ। ਕੰਟਰੋਲ ਰੂਮ ਤੋਂ ਉਹਨਾਂ ਨੂੰ ਜਹਾਜ਼ ਛੱਡਣ ਲਈ ਕਿਹਾ ਗਿਆ। ਉਹਨਾਂ ਨੇ ਆਪਣੇ ਸਾਥੀ BS ਘੁੰਮਣ ਨੂੰ ਆਖਰੀ ਸ਼ਬਦ ਕਹੇ, "ਸ਼ਾਇਦ ਮੇਰੇ ਜਹਾਜ਼ ਨੂੰ ਨਿਸ਼ਾਨਾ ਲੱਗ ਗਿਆ ਹੈ ਜੀ ਮੈਨ, ਹੁਣ ਮੈਂ ਵਾਪਸ ਨਹੀਂ ਆ ਸਕਾਂਗਾ।" ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਹਾਜ਼ ਕਿਸੇ ਆਬਾਦੀ ਵਾਲੇ ਇਲਾਕੇ ਤੋਂ ਦੂਰ ਹੀ ਰਵੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ। ਆਖਿਰ ਬਡਗਾਮ ਦੇ ਕੋਲ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਤੇ 28 ਸਾਲ ਦੀ ਉਮਰ ਵਿੱਚ ਇਹ ਸੂਰਬੀਰ ਸ਼ਹੀਦ ਹੋ ਗਿਆ। ਨਿਰਮਲਜੀਤ ਸਿੰਘ ਸੇਖੋਂ ਨੂੰ 1972 ਵਿੱਚ ਮਰਨ ਉਪਰੰਤ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਅੱਜ ਤੱਕ ਭਾਰਤੀ ਹਵਾਈ ਸੈਨਾ ਵਿੱਚ ਸਿਰਫ ਉਹਨਾਂ ਨੂੰ ਹੀ ਇਹ ਸਰਵੋੱਚ ਸਨਮਾਨ ਮਿਲਿਆ ਹੈ। ਉਹਨਾਂ ਨੇ ਆਪਣੀ ਮਾਂ ਨੂੰ ਵਾਅਦਾ ਕੀਤਾ ਸੀ ਕਿ ਮਾਂ, ਮੈਂ ਤੈਨੂੰ ਭਗਤ ਸਿੰਘ ਦੀ ਮਾਂ ਬਣਾ ਕੇ ਜਾਵਾਂਗਾ ਅਤੇ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। ਦੋਸਤੋ, ਬਾਰਡਰ 2 ਦੀ ਅਨਾਉਂਸਮੈਂਟ ਤੋਂ ਬਾਅਦ ਹਰ ਪਾਸੇ ਚਰਚਾ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਦਿਲਜੀਤ ਦੋਸਾਂਝ ਨੇ ਖੁਦ ਆਪਣੇ ਇੰਸਟਾ ਲਾਈਵ ਵਿੱਚ ਇੱਕ ਬਹੁਤ ਭਾਵੁਕ ਖੁਲਾਸਾ ਕੀਤਾ। ਉਹਨਾਂ ਦੱਸਿਆ ਕਿ ਉਹ ਇਸ ਫਿਲਮ ਨੂੰ ਕਰਨ ਲਈ ਸਿਰਫ ਤੇ ਸਿਰਫ ਇੱਕੋ ਸ਼ਖਸ ਕਰਕੇ ਰਾਜੀ ਹੋਏ ਹਨ। ਉਹ ਨਾਮ ਹੈ ਫਲਾਇੰਗ ਅਫਸਰ ਨਿਰਮਲਜੀਤ ਸਿੰਘ ਸੇਖੋਂ। ਦਲਜੀਤ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਸੂਰਬੀਰ ਦੀ ਬਹਾਦਰੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਕੋਲ ਫਿਲਮ ਨੂੰ ਨਾ ਕਹਿਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਦਿਲਜੀਤ ਦੋਸਾਂਝ ਵਰਗਾ ਕਲਾਕਾਰ ਜੋ ਅੱਜ ਗਲੋਬਲ ਸਟਾਰ ਬਣ ਚੁੱਕਿਆ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਇਸ ਕਿਰਦਾਰ ਕਰਕੇ ਫਿਲਮ ਚੁਣੀ ਹੈ। ਇਹ ਸਾਬਤ ਕਰਦਾ ਹੈ ਕਿ ਨਿਰਮਲਜੀਤ ਸਿੰਘ ਸੇਖੋਂ ਜੀ ਦੀ ਸ਼ਹਾਦਤ ਕਿੰਨੀ ਮਹਾਨ ਸੀ। ਇੱਕ ਅਜਿਹਾ ਪਾਇਲਟ ਜਿਸ ਨੇ 1971 ਦੀ ਜੰਗ ਵਿੱਚ ਇਕੱਲਿਆਂ ਹੀ ਪਾਕਿਸਤਾਨੀ ਹਵਾਈ ਸੈਨਾ ਦੇ ਛੱਕੇ ਛੁਡਾ ਦਿੱਤੇ ਸਨ। ਸੋ ਦੋਸਤੋ, ਇਹ ਸੀ ਕਹਾਣੀ ਉਸ ਯੋਧੇ ਦੀ ਜਿਸ ਦੇ ਕਿਰਦਾਰ ਨੂੰ ਜਿਉਣ ਲਈ ਦਿਲਜੀਤ ਦੋਸਾਂਝ ਨੇ ਬਾਰਡਰ 2 ਨੂੰ ਚੁਣਿਆ। ਇਹ ਸਿਰਫ ਇੱਕ ਫਿਲਮ ਨਹੀਂ, ਸਗੋਂ ਸਾਡੇ ਦੇਸ਼ ਦੇ ਇਕਲੌਤੇ ਏਅਰ ਫੋਰਸ ਪਰਮਵੀਰ ਚੱਕਰ ਜੇਤੂ ਨੂੰ ਇੱਕ ਸੱਚੀ ਸ਼ਰਧਾਂਜਲੀ ਹੋਵੇਗੀ। ਦੋਸਤੋ, ਇਹ ਵੀਡੀਓ ਆਪਣੇ ਯਾਰਾਂ ਦੋਸਤਾਂ ਨੂੰ ਸੈਂਡ ਕਰੋ, ਉਹਨਾਂ ਨੂੰ ਵੀ ਦੱਸੋ ਕਿ ਨਿਰਮਲਜੀਤ ਸਿੰਘ ਸੇਖੋਂ ਕੌਣ ਸੀ ਤੇ ਉਹਨਾਂ ਦੀ ਕੀ ਸ਼ਹਾਦਤ ਸੀ 1971 ਦੀ ਲੜਾਈ ਵਿੱਚ। ਜੇ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਰੌਲਾ ਜੰਕਸ਼ਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।